ਸਨੈਪਚੈਟ ਤੋਂ ਵੀ ਇਹਦਾ ਲੱਗਦਾ ਸੀ ਕੁਝ ਖਾਦਾ ਪੀਤਾ ਸੀ।
ਖਾਦਾ ਪੀਤਾ ਆਪਣਾ ਬੰਦ ਕਰ।
ਆਪਦਾ ਵੀ ਦੱਸ ਦੇ।
ਗੁੱਡ।
ਬਸ ਇਹ ਰੱਜਣਾ ਡੰਗਰਾਂ ਰੱਜਣਾ ਲੱਗਾ ਤੇ।
ਸਨੋਵਰ, ਨੱਕ ਤੇਰਾ ਹੀ ਬੜਾ ਵੱਡਾ ਈ।
ਹੈਂ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn Sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਰਾਤ ਵਾਲੀ ਸਨੈਪਚੈਟ ਤੋਂ ਵੀ ਇਹਦਾ ਲੱਗਦਾ ਸੀ ਕੁਝ ਖਾਦਾ ਪੀਤਾ ਸੀ।
ਖਾਦਾ ਪੀਤਾ ਆਪਣਾ ਕੁਛ ਨਹੀਂ ਖਾਦਾ ਪੀਤਾ, ਐਵੇਂ ਬਦਨਾਮ ਨਾ ਕਰਿਆ ਕਰ ਇਹਨੂੰ, ਕਹ ਮਾਦੇ ਧੱਕੇ ਨਾਲ ਬਦਨਾਮ ਕਰਦਾ ਈ। ਹਾਂ।
ਜੇ ਖਾਦਾ ਹੁੰਦਾ ਤੇ ਫਿਰ ਤੜਕੇ ਉੱਠ ਕੇ ਕਿਵੇਂ ਬਹਿ ਜਾਂਦਾ?
ਉੱਠਿਆ ਕਿਤੇ 9 ਵਜੇ ਉੱਠਿਆ ਵਾ।
9 ਵਜੇ ਤੇ ਉੱਠਿਆ।
ਮੰਮੀ ਪੁੱਛ, ਦੱਸ ਕਦੋਂ ਦਾ ਉੱਠਿਆ ਮੈਂ?
ਇਹ ਉਹਦੇ ਨਾਲੋਂ ਵੀ ਲੇਟ ਉੱਠਿਆ, ਇਹਨੂੰ ਪੁੱਛ ਤੇਰਾ ਕੀ ਖਾਦਾ ਸੀ?
ਆ ਜਿਹੜਾ ਤੂੰ ਨਹੀਂ ਉੱਠਿਆ ਆ, ਤੂੰ ਬੰਦ ਕਰ।
ਆਪਦਾ ਵੀ ਦੱਸ ਦੇ।
ਗੁੱਡ ਮਾਰਨਿੰਗ ਫਰੈਂਡਸ, ਕੀ ਹਾਲ ਚਾਲ? ਠੀਕ ਠਾਕ? ਸਤਿ ਸ੍ਰੀ ਅਕਾਲ।
ਜ਼ਬਾਨ ਗੁੰਗੀ ਹੋ ਜਾਂਦੀ ਆ।
ਕੋਈ ਗੁੰਗੀ ਕਹੋ ਵੇਖ ਅਗਲੇ ਨੂੰ ਲੈ, ਅਗਲੇ ਨੂੰ ਲੱਸੀ ਲੁੱਸੀ ਸਭ ਕੁਝ ਦਿੰਦੇ ਆਵੇ।
ਤੈਨੂੰ ਵੀ ਲੱਸੀ ਮਿਲਣੀ ਲੱਗੀ, ਤੂੰ ਕਿਹੜਾ ਪਿੱਛੇ ਰਹਿ ਜਾਣਾ ਵਾ।
ਮੈਨੂੰ ਤਾਂ ਰੋਟੀ ਦਾ ਵੀ ਨਹੀਂ ਪੁੱਛਿਆ ਜੇ।
ਉਹ ਪਈ ਤੇਰੀ ਰੋਟੀ ਦੀ, ਉਹ ਪਈ ਤੇਰੀ ਲੱਸੀ।
ਦੀ ਜਿਹੜੀ ਕਾਸ਼ਵਾਣੀ ਆ ਉਹ ਸਨੋਵਰ ਨਹੀਂ ਕਰਨਗੇ ਸਟੈਂਡ ਬਾਰੇ।
ਅੱਜ ਦਾ ਵਿਚਾਰ।
ਹਾਂ, ਵਿਚਾਰ ਜਿਹੜਾ ਸਟੈਂਡ ਬਾਰੇ ਦੇਣਗੇ। ਕੀ ਦਿਓਗੇ ਸਟੈਂਡ ਬਾਰੇ ਵਿਚਾਰ?
ਸਟੈਂਡ ਹੈ ਹੀ ਨਹੀਂਗਾ ਲੋਕਾਂ ਦਾ।
ਜਿਹੜੇ ਲੋਕਾਂ ਦਾ ਸਟੈਂਡ ਹੈ ਨਹੀਂ, ਉਹਨਾਂ ਨੂੰ ਬੇਨਤੀ ਆ, ਉਹ ਆ ਸਾਡੇ ਪਲਟੀਨੇ ਦਾ ਲੈ ਜਾਓ।
ਇਹਨਾਂ ਨੂੰ ਯਾਰ ਸਾਈਕਲ ਦਾ ਵੀ ਦੇਣਾ ਸੀ।
ਸਾਈਕਲ ਦਾ।
ਇਹਦਾ ਸਟੈਂਡ, ਇਹ ਵੀ ਸਟੈਂਡ ਵਧੀਆ।
ਵਧੀਆ ਉਹਦੇ ਨਾਲ।
ਇਹਦਾ ਸਟੈਂਡ ਤੇ ਵੀ
ਗਲਤ ਗੱਲ ਆ।
ਸਟੈਂਡ ਤੇ।
ਬਹੁਤ ਮਾੜੀ ਗੱਲ ਲੋਕਾਂ ਤੇ ਜਿਹੜੇ ਸਟੈਂਡ ਤੇ ਨਹੀਂ ਖੜਦੇ।
ਚੱਲ।
ਮਾੜੀ ਗੱਲ ਆ। ਕੋਈ ਨਹੀਂ, ਟੱਕਰਾਂਗੇ ਟੱਕਰਾਂਗੇ ਵਿਹਲੇ ਟਾਈਮ ਕੇ।
ਇਹ ਕੁਰਸੀ ਚੱਕ ਲੈ, ਚਾਹ ਫੜ ਲੈ, ਕੱਲ ਲਿਆਉਣੀ ਆ ਤਾਂ ਗੇੜੇ ਲੈ ਤੇ ਕੁਰਸੀ ਚੱਕ।
ਸਨੋਵਰ, ਨੱਕ ਤੇਰਾ ਹੀ ਬੜਾ ਵੱਡਾ ਈ।
ਹੈਂ?
ਲੱਡੂ ਚਿੱਟੇ ਕਿਹੜੇ ਹੁੰਦੇ, ਖੱਟੇ ਹੀ ਹੁੰਦੇ।
ਲੱਡੂ ਦੇ ਵਿੱਚ ਭਰਿਆ ਮਟੀਰੀਅਲ ਜਿਹਾ।
ਵਿਆਹ ਮੁੱਕ ਕੇ ਕਿ ਹੁਣ ਵਿਆਹ ਵਾਲੇ ਡੱਬੇ ਹੀ ਵਰਤੀ ਜਾਣੇ ਜੇ।
ਆ ਹਲੇ ਭਾਜੀ ਤੁਰੀ ਆਉਂਦੀ ਆ ਕਿ ਰੋਜ਼ ਦੀ ਰੋਜ਼ ਕਿਤੇ ਨਾ ਕਿਤੋਂ।
ਉਹ ਭਾਜੀ ਨਾਲ ਦੇਣ ਲੱਗ ਪਿਆ ਨਾ ਜਦੋਂ ਡੱਬਾ ਦੇਣ ਆਉਂਦੇ ਆ।
ਵਧੀਆ ਚੀਜ਼ ਆ। ਅਗਲਾ ਕਹਿੰਦਾ ਬਾਅਦ ਚ ਫੇਰ ਤੇਲ ਫੂਕ ਕੇ ਜਾਵਾਂ ਘਰੇ, ਦਫਾ ਕਰ, ਨਾਲ ਹੀ ਲੈ ਜਾਓ ਆਪਦੀ ਚੱਕ ਕੇ ਭਾਜੀ।
ਬਸ ਇਹ ਰੱਜਣਾ ਡੰਗਰਾਂ ਰੱਜਣਾ ਲੱਗਾ ਤੇ।
ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਤੁਸੀਂ ਸਾਨੂੰ ਖਵਾਏ ਸ਼ੱਕਰਪਾਰੇ ਦੇ ਨਾਲ ਦੂਜਾ ਪਕੌੜੀਆਂ।
ਦੂਜਾ ਹੱਥ ਕੀ ਕਰੀ ਕੀ ਜਾਣਾ ਮੋਟਿਆ। ਟਰੈਕਟਰ ਭਾਵਾ ਟਰੈਕਟਰ ਆਪਣਾ ਤੂੰ ਚਲਾ ਚਲੀ ਹਲਾਈ ਨਹੀਂ ਪਹਿਲਾਂ ਬੰਟੀ ਚਲਾ ਤਾਂ ਰਹੀ ਉਧਰ।
ਬੰਟੀ ਨੇ ਚਲਾ ਦੇਣਾ, ਜੇ ਉਹਨੇ ਨਾ ਚੱਲਿਆ ਫੋਨ ਲਾ ਤੂੰ ਤਾਰ ਲਿਆ ਨਹੀਂ, ਆਪਾਂ ਗੱਲ ਮੁੱਕਦੀ ਇੱਥੇ।
ਠੀਕ ਆ ਬੇਬੇ?
ਠੀਕ ਆ।
ਹੈ।
ਗੋਲੀ ਅੰਦਰ ਯਾਰ ਜਲੰਧਰ ਤੇ ਚੱਕ ਗੋਲੀ ਤੇ ਚਲੋ ਜਲੰਧਰ।
ਜਲੰਧਰ ਤਾਂ ਰੋਜ਼ ਜਾਂਦੇ ਜੇ।
ਸੌਂਦੀ ਨਾ ਬੇਸ ਇੱਥੇ ਸੌਂਦੀ ਕਿ ਨਹੀਂ? ਮੁੱਲ ਮੋੜਦਾ ਨਹੀਂ ਅੱਧਾ ਕਿਲੋਮੀਟਰ ਤੋਂ? ਅੱਧਾ ਕਿਲੋ ਤੋਂ ਮੋੜਤਾ। ਲੱਗੇ ਸਪੀਕਰਾਂ ਦਾ ਮੁੱਲ ਮੁੜਿਆ? ਹਾਂ, ਮੁੜਿਆ ਮੁੜਿਆ। ਸਿਰਾ ਕਰਾਤਾ ਕਿ ਨਹੀਂ?
ਕਹਿੰਦਾ ਬੰਦ ਕਰ ਦੇ। ਕੀ ਕਹਿੰਦਾ ਬੰਦ? ਓਏ ਓਏ ਕਿੱਧਰ ਲੈ ਗਿਆ?
ਆ ਵੇਲਾ ਹੁਣ ਲਾਈ ਵੀ ਆ, ਘਰੇ ਬੈਠਾ ਰਜਾਈ 'ਚ ਬਕਵਾਸ ਨਾ ਮਾਰ, ਠੀਕ ਆ? ਤੂੰ ਉਹ ਬੰਦਾ ਆ। ਇਹ ਕਹਿੰਦਾ ਨਾ ਸਰਾਈਆਂ ਦਾ ਟਰੈਕਟਰ ਲੈ ਕੇ ਆਂਦਾ ਬਈ, ਅਸੀਂ ਮੰਗ ਕੇ ਅਰਜਨ ਕਹਿੰਦਾ ਟਰੈਕਟਰ ਕਿੱਡਾ ਸੋਹਣਾ ਆ। ਅਗਲੇ ਦਿਨ ਅਸੀਂ ਸ਼ਾਮੀ ਗਏ ਤਾਂ ਟਰੈਕਟਰ ਐ ਕੀਤਾ ਪਿਆ।
ਇਹਨੇ ਚਾਹ ਚ ਟੇਢਾ, ਇਹ ਥੱਲੋਂ ਵੇਖਦਾ ਸੀ ਉਹਨੂੰ ਟੇਢਾ ਕਰਕੇ।
ਉਹ ਬੰਦਾ ਚਾਰ ਲਤਾੜਦਾ ਹੀ ਲਤਾੜਦਾ ਹੀ ਤੇ ਐਂ ਕਰਤਾ ਇਹਨੇ ਟਰੈਕਟਰ ਤੇ, ਉਹ ਬੰਦਾ ਆ।
ਹਾਂਜੀ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।